ਆਪਣੇ ਕਾਲਾ ਆ ਉਹ ਹਨਾ, ਆਦਾ ਸੀ ਨਾ ਚਾਚੇ ਕੋਲ ਹੈ, ਉਹਦਾ ਸੀ
ਹੂੰ ਆ ਚੱਕਣ ਵਾਲਾ ਵੀ ਆ ਮੈਨੂੰ ਲੱਗਦਾ ਹਨਾ। ਆ ਦੇਖ ਕਿੱਦਾਂ
ਇਹਦੇ ਸਾਈਜ਼ ਵੱਡਾ ਹੋਰ ਵੀ ਹੁੰਦਾ।
ਚਾਚੇ ਕੋਲ ਵੱਡਾ ਵੱਡਾ।
ਇਦਾਂ ਦਾ। ਹਾਂਜੀ, ਕਿੱਦਾਂ ਸਾਰੇ, ਸਵਾਗਤ ਹੈ ਅੱਜ ਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਸੋ ਹੁਣ ਆਪਣੇ ਪੱਕੀਆਂ ਦੀਆਂ ਰੋਟੀਆਂ। ਸੋ ਆਹ ਦੇਖੋ ਵੀ ਅੱਜ ਜਿਹੜਾ ਕੱਲ ਅਸੀਂ ਆਟਾ ਲੈ ਕੇ ਆਏ ਸੀ ਨਾ, ਉਹਦੀਆਂ ਰੋਟੀਆਂ ਦੇਖੋ ਕਿੰਨੀਆਂ ਸੋਹਣੀਆਂ ਪੱਕਦੀਆਂ। ਇਹ ਦੇਖੋ ਵਾਈਟ ਵਾਈਟ ਬਿਲਕੁਲ। ਤੇ ਜਿਹੜੀਆਂ ਆਪਣੇ ਘਰੇ ਕਣਕ ਸੀਗੀ ਉਹਦੀ ਕਿੰਨੇ ਕਿੱਦਾਂ ਬਣਦੀਆਂ ਸੀ?
ਉਹਦੇ ਲਾਲ।
ਲਾਲ ਲਾਲ ਜੀ ਹਨਾ।
ਉਹ ਵੀ ਜਦ ਫੁੱਲਿਆ ਜਿਹਾ ਨਾ ਹੁੰਦਾ, ਪਤਾ ਨੀ ਆਟਾ ਹੀ ਕੁਛ ਮੋਟਾ ਸੀਗਾ ਤੇ ਉਹਦੀ ਗਰੇਸ ਜੀ ਹੈ ਹੀ ਨਹੀਂ ਸੀ ਆਟੇ ਦੀ।
ਹੂੰ ਹਾਂ, ਤੇ ਆਹ ਦੇਖ ਚਿੱਟੇ ਚਿੱਟੇ ਪੱਕਦੀਆਂ ਜਮਾਂ।
ਵਾਈਟ ਵਾਈਟ ਵੇਖੀ।
ਮਿਕਸ ਤਾਂ ਨਹੀਂ ਹੁੰਦਾ ਆਟਾ ਕੋਈ ਵਿੱਚ, ਮੈਦਾ ਮੁੱਦਾ ਜਿੱਦਾਂ ਕਿ ਨਹੀਂ ਸਰ?
ਪਤਾ ਕੀ
ਚਿੱਟੀਆਂ ਲੱਥਣ ਦਾ ਕੋਈ ਤਾਂ ਕਾਰਨ ਹੋਊਗਾ ਹੀ ਕਿ ਉਹ ਮੈਦਾ ਮਿਕਸ ਹੋਵੇ।
ਕਣਕ ਅੱਡ ਹੁੰਦੀ ਆ, ਕਣਕ ਬੰਦ ਕਰਤਾ ਗੈਸ।
ਹੂੰ
ਕਣਕ ਅੱਡ ਹੁੰਦੀ ਆ, ਇੱਕ ਲਾਲ ਜੀ ਕਣਕ ਹੁੰਦੀ ਆ, ਇੱਕ ਥੋੜੀ ਜਿਹੀ ਵਾਈਟ ਵਾਈਟ ਹੁੰਦੀ ਆ, ਉਹਦਾ ਆਟਾ ਵਾਈਟ ਹੁੰਦਾ।
ਅੱਛਾ ਓਕੇ। हम क्या कर सकते हैं, चीटी रोटी पकती है तो ਚੀਟੀ ਰੋਟੀ ਪੱਕਤੀ ਹੈ।
ਕੀ
ਸਾਰੇ ਜਣੇ ਆਪਣਾ ਵਲੋਗ ਦੇਖਿਆ ਕਰੋ ਪੂਰਾ, ਸਾਡਾ ਵਲੋਗ ਘੱਟ ਦੇਖਦੇ ਆ। ਜਿਹੜਾ ਜਵਾਕ ਦਾ ਹੁੰਦਾ ਵਲੋਗ ਉਹ ਸਾਰੇ ਬਹੁਤ ਦੇਖਦੇ ਆ। ਸਾਰੇ ਦੇਖਿਆ ਕਰੋ ਵਲੋਗ, ਸਾਰਿਆਂ ਨੂੰ ਵਿਊ ਵੱਧ ਤੋਂ ਵੱਧ ਦਿਆ ਕਰੋ।
ਹੋਰ ਕੀ,
ਤੇ ਥੋੜੇ ਦਿਨ ਹੀ ਆ, ਮਹੀਨਾ ਹੀ ਆ, ਉਹ ਤਾਂ ਫਿਰ ਦੇਖਣਾ ਹੀ ਆ ਕਿ ਨਹੀਂ।
ਅਸੀਂ ਰੋਟੀਆਂ ਖਾ ਲਈਆਂ ਸੀ, ਮੰਮੀ ਧੋਈ ਜਾਂਦੇ ਹਨ ਭਾਂਡੇ, ਨਾਲ ਸਾਡੇ ਕੱਪੜੇ ਵੀ ਧੁਪੀ ਜਾਂਦੇ।
ਹੋਰ ਦੋਨੇ ਕੰਮ ਹੀ ਹੋ ਜਾਣਗੇ। ਧੁੱਪ ਚੜੀ ਜਾਂਦੀ ਆ,
ਕੰਮ ਵਾਲੀ ਅੱਜ ਆਈ ਨਹੀਂ ਹਜੇ, ਕਹਿੰਦੀ ਸੀ ਲੇਟ ਆਉਂਗੀ, ਹਜੇ ਤੱਕ ਆਈ ਨਹੀਂ।
ਪਤਾ ਆਊਗੀ ਵੀ ਕਿ ਨਹੀਂ ਆਊਗੀ।
ਆਹ ਦੇਖੋ ਸਾਡੇ ਫੁੱਲ ਖਿੜੇ,
ਉਹਦੇ ਵੇਖ, ਉਹਦੇ
ਇਹਨੂੰ ਵੀ ਖਿੜ ਗਏ ਵਾਈਟ ਵਾਈਟ।
ਹਜੇ ਵਾਈਟ ਆ ਨਾ
ਹਾਂ, ਫਿਰ ਬੜੇ ਸੋਹਣੇ ਲੱਗਣੇ ਸੀ।
ਉਹ 'ਚ ਪਾਣੀ ਪਾਤਾ ਮੈਂ ਕੋਈ ਦਿੱਕਤ ਤਾਂ ਨਹੀਂ?
ਬਾਹਲਾ ਨਾ ਪਾਓ, ਬਾਹਲਾ ਨਾ ਪਾਓ, ਚ ਸੁੱਕਣਾ ਨਹੀਂ।
ਤਾਂ ਨਹੀਂ, ਉਹ ਸੁੱਕੀ ਤੇ ਜਾਂਦਾ ਨਾਲ ਦੇ ਨਾਲ।
ਕਿਵੇਂ
ਆ ਇਹਨੂੰ ਤਾਂ ਬਾਹਰ ਲਾਓ ਬੇਰੀ ਨੂੰ, ਇਹ ਤਾਂ ਵੱਡੀ ਹੋਈ ਜਾਂਦੀ ਆ।
ਬੇਰੀ ਥੋੜੀ ਆ, ਇਮਲੀ ਆ,
ਉਹ ਸੱਚ ਇਮਲੀ ਆ। ਇਮਲੀ ਕਿੱਡੀ ਕੁ ਹੁੰਦੀ ਹੁੰਦੀ ਆ?
ਵਾਵਾ ਹੀ ਹੋ ਜਾਂਦੀ।
ਕਿ ਜਾਮਨੂੰ ਲਾਤਾ ਬੱਕਰੀਆਂ ਨੇ।
ਆਹੋ, ਬਾਹਰ ਕਿਹੜਾ ਹੋਣਾ ਵਾ।
ਸਾਡੇ ਜਾਮਣ ਤੇ ਵਾਹਵਾ ਸਾਰੇ ਲੱਗ ਗਏ ਜਾਮਣ,
ਇਹ ਤਾਂ ਇਹਨੂੰ ਹੀ ਲਾ ਲਓ, ਉੱਥੇ ਵਾਹ ਲੱਗਣਾ
ਬੇੜਾ ਹੀ ਬਹਿ ਗਿਆ।
ਹਾਂ,
ਸਾਡੇ ਬੱਕਰੀਆਂ ਖਾ ਗਈਆਂ ਜਾਮਣ।
ਆਸ ਜਾਮਨੂੰ ਨੂੰ ਪਤਾ ਨਹੀਂ ਕੀ ਹੋ ਗਿਆ, ਇਹ ਸੁੱਕ ਗਿਆ। ਉਹ ਦੋ ਤਾਂ ਹਰੇ ਆ।
ਪਾਣੀ ਪਾਣੀ ਨਹੀਂ ਪਿਆ ਇਹਨੂੰ। ਆਹ ਵੀ ਹਰਾ ਹੋ ਗਿਆ, ਆਹ ਦੇਖ।
ਗੰਡਾ ਉੱਤੇ ਹੀ ਪਿਆ ਵਿਚਾਰਾ, ਗੰਡਾ ਵਿਚਾਰਾ ਉੱਤੇ ਹੀ ਪਿਆ।
ਠੀਕ ਕਹਿੰਦੇ ਹੈ। ਗੰਡਾ ਮੰਮੀ ਲਾ ਕੇ ਗਈ ਆ ਉਦਣ। ਆ ਮੰਮੀ ਗੰਡਾ ਦੇ ਉੱਤੇ ਲਾਈਆਂ ਪੱਟੇਗਾ। ਇਹ ਤਾਂ ਹਿੱਲੀ ਜਾਂਦਾ, ਐਵੇਂ ਕਿਵੇਂ ਹੋਊਗਾ ਇਹ? ਹੈ ਮੈਂ ਟਰੈਕਟਰ ਤੇ ਪਤਾ ਮੈਂ
ਪਾ ਦੋ।
ਕਹਿ ਨਿਕਲਦੇ ਪਿੱਛੋਂ।
ਹੈ ਤਾਂ ਸਿੱਧੀ ਆ।
ਆ ਦੇ, ਆਹ ਕੱਪੜਾ ਚਾਹੀਦਾ ਹੈ।
ਕੱਪੜਾ ਮੈਂ ਤੁਹਾਨੂੰ ਹਰ ਵਾਰੀ ਦਿੰਨੀ ਆ, ਤੁਸੀਂ ਗਵਾ ਦਿੰਨੇ ਆ।
ਅੱਜ ਤਾਂ ਗੱਡੀ ਛੱਡ ਕੇ ਆਉਣੀ ਸੀ ਸੱਚ, ਚੇਤਾ ਹੀ ਭੁੱਲ ਗਿਆ।
ਹੁਣ ਮੈਂ ਲੋ।
ਹੈਂ?
ਹੁਣ ਹੋ ਜੂਗੀ, ਹੁਣ ਦੀ ਦਿੱਤੀ।
ਹਾਂ, ਉਹ ਕਹਿੰਦਾ ਸੀ ਅੱਜ ਤਾਂ ਵੀ ਗੱਲ, ਕੱਲ ਸ਼ਾਮ ਤਾਈਂ ਦੇ ਦਾਂਗੇ।
ਕੱਲ ਨੂੰ ਜਾਣਾ ਨਹੀਂ ਆਪਾਂ ਦੀਦੀ ਉਹਨਾਂ ਦੇ ਨਾਲ ਨਹੀਂ ਜਾਣਾ ਕਿ?
ਗੱਡੀ ਚੱਲਣਾ ਜਾਵਾਂਗੇ।
ਇੱਕ ਚ ਕਿੱਥੋਂ ਚੱਲ ਜਾਣਾ?
ਕਿਵੇਂ ਚੱਲ ਜਾਂਗੇ? ਕਿੰਨੇ ਜਣੇ ਆਪਾਂ?
ਤੇ ਤਿੰਨ ਚਾਰ ਤੋਂ ਹੀ ਆ।
ਚਾਰ ਨਾ ਵਾ ਉੱਤੇ।
ਤੇ ਤਿੰਨ ਤਾਂ ਮੰਨੋ, ਤਿੰਨ।
3.5, 3.5 ਵੀ ਨਹੀਂ ਗਏ, 2.5, 3।
ਤਿੰਨ ਤਾਂ ਹੈਗੇ ਹੀ। ਤਿੰਨ ਜਣੇ ਆ ਤੇ ਤਿੰਨ ਤਿੰਨ ਛੇ ਕਿੱਥੋਂ ਬਹਿ ਜਾਂਗੇ?
ਮੈਂ ਕਿਹਾ ਡਰਾਈ ਕਲੀਨ ਹੋ ਜਾਂਦੀ, ਦਿਨ ਅੱਗੇ ਤੇ ਅੱਗੇ ਪਈ ਜਾਂਦੀ ਆ।
ਤਾਂ ਦੀਦੀ ਹੁਣ ਚੱਲ ਜਾਣਗੇ, ਫਿਰ ਦੇ ਦਿਓ।
ਫਿਰ ਮੇਰਾ ਮੂਡ ਚੇਂਜ ਹੋ ਜਾਣਾ ਉਦੋਂ।
ਉਹ ਵੀ ਧੋ ਦੋ।
ਹੋਰ ਨਹੀਂ ਕੁਛ ਧੋ ਦੇਵਾਂ?
ਤੁਸੀਂ ਗੰਦੀ ਕਰਦੇ ਆ। ਪਾਣੀ ਜਿਹਾ ਪਾ ਕੇ ਤੇ ਮਿੱਟੀ ਜੀ, ਐ ਕਿਵੇਂ ਕਰਦੇ, ਮੈਨੂੰ ਇਹ ਨਹੀਂ ਸਮਝ ਆਉਂਦੀ।
Shut up.
ਹਾਂ, ਠੰਡਾ ਪਾਣੀ ਆ।
Shut up.
ਹੂੰ, ਉੱਤੇ ਹੀ ਪਾਈ ਜਾਂਦੇ।
ਚਲੋ, ਇਹ ਜਦੋਂ ਦਾ ਲਿਆਂਦਾ ਇੱਥੇ ਬਣਾਇਆ ਤਾਂ ਨਹੀਂ ਕੁਛ ਤੁਸੀਂ।
ਕੀ ਕੋਈ ਨਹੀਂ, ਕਈ ਵਾਰ ਬਣਾਇਆ
ਬਣਾਈਦਾ ਵਾ।
ਕੀ ਬਣਾਇਆ ਸੀ?
ਬਣਾਇਆ ਤਾਂ ਕਿਉਂ ਨਹੀਂ?
ਸਬਜੀ ਸੁਬਜੀ ਬਣਾਈ ਦੀ ਆ।
ਕੁਛ ਬਣਾਈ ਸੀਗੇ।
ਹਾਂਜੀ, ਬਣਾਈ ਦੀ ਆ, ਬਣਾਈ ਦੀ ਕਿਉਂ ਨਹੀਂ? ਸਰ ਆਹ ਧੋਣੇ ਆ।
ਕੀ?
ਆਹੋ, ਬਾਹਰ ਲੈ ਉੱਤੇ ਹੀ ਆ ਗੰਦੀ ਢੱਕਣ। ਆਹ ਧੋਣਾ ਆ ਭਾਂਡੇ।
ਹਾਂ, ਉਹਦੇ ਹੀ ਰਹਿੰਦੇ ਆ।
ਹੈਂ?
ਸਾਡੀ ਰਸੋਈ ਦਾ ਮੇਕਓਵਰ ਹੋ ਰਿਹਾ।
ਹਾਂ।
ਪੂਰੀ ਸਫਾਈ ਹੋਊਗੀ ਅੱਜ।
ਹੈਂ?
ਅੱਜ ਤਾਂ ਭਾਂਡੇ ਬਾਹਰ ਕੱਢੂਗੇ ਸਾਰੇ।
ਕਿਉਂ?
ਹਾਂ,
ਧੋਗੀ ਕੱਢੂਗੀ, ਧੋਗੀ ਭਾਂਡੇ ਕੱਢ ਕੇ ਸਮਾਨ ਕੱਢ ਲੈ।
ਨਰਮਾ ਚੁਗਣ ਤੇ ਨੀ ਲੱਗੇ ਹੋਣੇ ਇਹਦੇ ਲੱਗੇ।
ਨਹੀਂ, ਮੈਂ ਤਾਂ ਕੱਲ੍ਹ ਨੂੰ ਫਿਰ ਮੈਡਮ ਦੇ ਘਰੋਂ ਹਟੀ ਆ, ਹਟਣ ਹੀ ਨਹੀਂ ਦਿੰਦੇ ਹਜੇ, ਕਹਿੰਦੇ 2 ਦਿਨ ਦਿੱਤੇ ਆ। ਮੈਂ ਕਿਹਾ ਨਹੀਂ, ਹਜੇ 2 ਦਿਨ ਦਿੱਤੇ ਆ ਕਹਿੰਦੇ ਮੈਡਮ।
ਕੀ ਕਹਿੰਦੀ ਮੈਡਮ? ਕੀ ਕਹਿੰਦੀ? ਮੈਂ ਤਾਂ ਕਿਹਾ ਹਟ ਗਈ ਹੋਣੀ ਆ। ਹੈ ਨੀ ਗੋਪੀ, ਮੈਂ ਤਾਂ ਕਿਹਾ ਹਟ ਗਈ ਹੋਣੀ ਆ।
ਹਟ ਹੀ ਗਏ ਸਨ।
ਫੇਰ ਹੁਣ ਕਰਦੇ ਨੇ ਸਾਰੇ ਹੁਣ ਵੀ ਹੁਣ
ਹੂੰ।
ਇੱਕ ਕੰਮ ਸੀ।
ਮੈਂ ਕਿਹਾ ਫੇਰ
ਕੀ?
ਆ ਮੈਂ ਕਿਹਾ ਲੈ ਜਾਓ, ਇੱਥੇ ਢੱਕਣ ਮਿਲ ਜੂਗਾ।
ਹਾਂ, ਦੇ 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 ਉਹ।
ਕਿਹਦਾ?
ਛੇਤਾ ਹੀ ਆ ਗਿਆ।
ਹੈਂ, ਲੈ ਚੱਲ ਗਈ।
ਪਹਿਲਾਂ ਲੈ ਆਉਣਗੇ, ਫਿਰ ਤੋੜ ਲੈਣਗੇ ਢੱਕਣ, ਫਿਰ ਢੱਕਣ ਲੈਣ ਤੁਰੇ ਫਿਰ।
ਤੇ ਨਵਾਂ ਹੀ ਆ, ਜੇ ਢੱਕਣ ਮਿਲ ਜੂਗਾ ਫਿਰ ਵੀ ਆ।
ਰੱਖ ਲਾ ਗੱਡੀ 'ਚ, ਜੇ ਕੋਈ ਜਾਣਕਾਰ ਹੈ ਫੇਰ ਨਹੀਂ ਮੈਂ ਦੇਖਣਾ।
ਆ ਲੈ,
ਫੇਰ ਨਹੀਂ ਹੋਣਾ,
ਲੈ ਫਿਰ।
ਜਾਣਕਾਰ ਹੋਇਆ ਫੇਰ ਨਹੀਂ ਮੈਂ ਦੇਖਣਾ।
ਅਗਲੇ ਕਹਿਣਗੇ ਸਾਰੇ ਢੱਕਣ ਲੈਣ ਤੁਰੇ ਫਿਰਦੇ।
ਲੈ ਕਮਾਲ ਆ, ਸਾਰੇ ਹੀ ਲੈਂਦੇ ਆ।
ਹੁਣ ਅਸੀਂ ਚੱਲੇ ਹਾਂ ਜੀ ਮੰਡੀ, ਕਿਉਂਕਿ ਨਾਲੇ ਮੰਮੀ ਦੀ ਦਵਾਈ ਲੈ ਕੇ ਆਉਣੀ ਆ। ਮੰਮੀ ਦੀ ਬਾਂਹ ਦੁਖਦੀ ਆ ਤੇ ਬੇਚੈਨੀ ਜਿਹੀ ਹੁੰਦੀ ਆ, ਤੇ ਉਹਦੀ ਦਵਾਈ ਲੈ ਕੇ ਆਉਣੀ ਆ। ਬਾਂਹ ਪਤਾ ਨਹੀਂ ਕਾਹਤੋਂ ਦੁਖਦੀ ਆ, ਉਹ ਚੈੱਕਅਪ ਕਰਾ ਕੇ ਲਿਆਉਂਦੇ ਆ। ਤੇ ਨਾਲੇ ਰਸੋਈ ਦੇ ਉੱਤੇ ਜਿਹੜਾ ਸਮਾਨ ਪਿਆ ਵਾ, ਉਹਦੇ ਵਾਸਤੇ ਕਾਰਪੇਟ ਚ ਲੈ ਕੇ, ਕਾਰਪੇਟ ਹੀ ਕਹਿੰਦੇ ਆ ਉਹਨੂੰ, ਪਤਾ ਨਹੀਂ ਕੀ ਕਹਿੰਦੇ ਆ, ਗੀਠੀਆਂ ਕਹਿੰਦੇ, ਗੀਠੀਆਂ ਹਨਾ, ਗੀਠੀਆਂ 'ਚ ਵਿਛਾਈ ਦੇ ਜਿਹੜੇ, ਉਹ ਲਿਆਉਣੇ ਆ ਨਾਲੇ। ਸੋ ਜਾਈ ਜਾਂਦੇ ਮੈਂ ਤੇ ਮੰਮੀ, ਸਰਵ ਘਰੇ ਹੀ ਆ, ਸਰਵ ਫਿਰ ਨਹਾ ਨੂਹ ਕੇ ਪੈ ਜੂਗੀ ਚੱਲ, ਤਾਂ ਕਰਕੇ ਨਾਲ ਹੀ ਲੈ ਕੇ ਆਏ ਸੀ, ਗਰਮੀ ਜ਼ਿਆਦਾ ਹੈ ਤਾਂ। ਹੁਣ ਅਸੀਂ ਚੱਲੇ ਮਾਰਕੀਟ। ਪਹੁੰਚ ਗਏ ਜੀ ਅਨਮੋਲ ਗਾਬੇ, ਅਨਮੋਲ ਫਿਜ਼ੀਓਥੈਰੇਪੀ ਕਲੀਨਿਕ। ਹੁਣ ਚੱਲੇ ਅਸੀਂ ਅੰਦਰ। ਸੋ ਮੰਮੀ ਨੂੰ ਦਿਖਾ ਲਏ ਆ ਤੇ ਮੰਮੀ ਐ ਨੀਵੀਂ ਹੋ ਗਈ ਨਾ, ਬਹਿ ਕੇ ਫੋਨ ਦੇਖਦੀ ਰਹਿੰਦੀ ਹੁੰਦੀ ਆ। ਡਾਕਟਰ ਨੇ ਕਿਹਾ ਵੀ ਥੱਲੇ ਹੋ ਕੇ ਫੋਨ ਨਹੀਂ ਦੇਖਣਾ, ਪਾਠ ਕਰਦੇ ਆ ਤਾਂ ਉਹ ਵੀ ਸਿੱਧੀ ਐ ਧੌਣ ਕਰਕੇ ਕਰਨਾ, ਐ ਥੱਲੇ ਨਹੀਂ ਕਰਕੇ ਕਰਨਾ। ਤੇ ਮੰਮੀ ਸਭ ਤੋਂ ਜ਼ਿਆਦਾ ਫੋਨ ਦੇਖਦੀ ਆ ਇਦਾਂ ਕਰਕੇ।
ਹੋਈ ਜਾਂਦਾ।
ਦਰਦ ਹੋਊਗਾ ਇੱਕ ਵਾਰੀ ਉਹਨੇ ਕੀਤੀ ਹੈ, ਜਿਹੜਾ ਕੀਤਾ ਵਾ।
ਸਵੇਰ ਦਾ ਹੀ ਬੜਾ ਜ਼ਿਆਦਾ ਹੋਈ ਜਾਂਦਾ।
ਤੇ ਕਹਿੰਦਾ ਵੀ 2-3 ਦਿਨ ਲਗਾਤਾਰ ਆਉਣਾ ਪਊਗਾ ਤੇ ਫਿਰ ਸਹੀ ਹੋ ਜਾਊਗਾ। ਅਕੜਨ, ਜਕੜਨ ਜੀ ਹੈ, ਜਕੜਨ ਆ ਉਹ ਕਹਿੰਦਾ ਧੌਣ ਚ ਤੇ ਬਾਂਹ ਚ। ਸੋ ਹੁਣ ਅਸੀਂ ਚੱਲੇ ਆ ਥੋੜਾ ਬਹੁਤਾ ਸਮਾਨ ਲੈਣਾ ਉੱਥੇ। ਇਹ 3 ਨੰਬਰ ਵਾਲੀ, ਇੱਕ 3 ਨੰਬਰ ਹੋ ਗਈ, ਇੱਕ 2 ਨੰਬਰ ਹੋ ਗਈ। ਇਦਾਂ ਦੀ ਕਹਿੰਦਾ।
ਬੜੀ ਵੱਡੀਆਂ।
ਹੈਂ? ਵੱਡੀਆਂ ਦਾ ਕਿੰਨਾ ਕੁ?
ਭਾਰੀਆਂ ਜ਼ਿਆਦੀਆਂ ਨਾ।
ਇਹਨਾਂ ਦੇ ਹੋਰ ਦਿਖਾਉਣੇ।
ਨਹੀਂ ਦਿਖਾਇਓ। ਠੀਕ ਆ ਯਾਰ, ਇਦਾਂ ਦੀ ਕੋਲਡ ਡਰਿੰਕ ਵਾਲੀ ਨਾ, ਜਿੱਦਾਂ ਆਹ ਵਾ ਹਨਾ, ਇਦਾਂ ਦੀ ਆ, ਇਦਾਂ ਦੀ ਸੋਹਣੀ ਲੱਗਦੀ ਆ।
ਨਹੀਂ, ਆਪਾਂ ਤਾਂ ਟਿੱਪਣ ਲੈ ਲੈਂਦੇ ਰੋਟੀ ਵਾਲਾ। ਹਾਂ।
ਕਿਹੜਾ?
ਗਰਮ।
ਗਰਮ ਹੈਗਾ ਤਾਂ।
ਹਾਂ, ਉਹ ਥੋੜੀਆਂ ਆਪਣੀਆਂ ਹੁੰਦੀਆਂ ਰੋਟੀਆਂ ਸਾਂ।
ਚਲ ਦੇਖ ਲੈਂਦੇ। ਉਹ ਦੇਖ ਟਿੱਪਣ ਕਿੰਨੇ ਉਹ ਮਤਲਬ ਦੂਜੇ ਉਹਦੇ ਮਤਲਬ ਕੋਈ ਸਮਾਨ ਸਮੂਨ ਪਾਉਣ ਨੂੰ ਦੇਖ ਕਿੰਨੇ ਡੱਬੇ ਆ ਨਾ।
ਕੱਪ ਵੇਖੀ ਕਿੰਨਾ ਸੋਹਣਾ ਹੈ ਨਾ।
ਆ ਦੇਖ ਚਿੱਟੀ। ਇਹ ਜ਼ਿਆਦੀਆਂ ਨਿੱਕੀਆਂ ਨਹੀਂ ਆ, ਨਿੱਕੀਆਂ ਆ ਜ਼ਿਆਦੀਆਂ। ਹੈਂ?
ਇਹਨਾਂ ਦਾ ਠੀਕ।
ਆਹ।
310 ml ਹੈ ਜੀ। ਲੀਟਰ ਦੀ ਬੋਤਲ 2.5 ਗਲਾਸ ਨਿਕਲੇਗੀ, 2.5-3 ਗਲਾਸ।
ਮੈਨੂੰ ਤਾਂ ਜਚੀ ਸੀ ਯਾਰ ਆਈਡੀ।
ਇਹ ਵੀ ਅੱਛੀ ਹੈ।
ਇਹ ਕਿੰਨੇ ਦਾ ਸੈੱਟ? ਕਿੰਨੇ, ਛੇ ਹੋਣੀਆਂ ਇਹ 'ਚ?
ਛੇ ਦਾ ਸੈੱਟ ਹੈ।
ਕਿੰਨੇ ਦਾ?
ਇਹ 750-800।
750-800 ਦਾ ਨਹੀਂ।
ਇਹ ਸਸਤੀ ਹੈ।
ਨਹੀਂ, ਇਹ ਫਿਰ ਪਸੰਦ ਨਹੀਂ ਆਈ।
ਤੂੰ ਆਪਣੇ ਘਰੇ ਦੇਖਣੀਆਂ ਤੁਸੀਂ, ਦੇਖੀਆਂ ਨਹੀਂ?
ਇਦਾਂ ਦੀ ਹੈਗੀ ਕਿ ਨਹੀਂ ਹੈਗੀ?
ਹਾਂ, ਸਿੰਪਲ ਇਦਾਂ ਹੀ ਆ।
ਰੋਹਿਤ, ਇੰਨੇ ਡੱਬੇ ਦੇ ਬੇਟਾ, ਦੇਖੀਏ ਐਗਜ਼ੈਕਟ ਰੇਟ ਕੀ ਹੈ।
ਤਿੰਨ ਪਈਆਂ ਮੈਨੂੰ ਲੱਗਦਾ।
ਆ ਓਸ਼ਨ ਦਾ ਗਲਾਸ ਹੈ। ਆ ਇੱਥੇ ਪਏ ਸੀ ਡਿਸਪਲੇ ਜਿਹੜੇ।
ਉਧਰ ਤਾਂ ਆ ਉਹ ਹੈ। ਆਹ ਸੀ ਨਾ ਚਾਚੇ ਕੋਲ।
ਆ ਚੱਕਣ ਵਾਲਾ ਵੀ ਆ ਮੈਨੂੰ ਲੱਗਦਾ, ਹਨਾ?
ਹੈਂ?
ਆ ਦੇਖ ਕਿੱਦਾਂ।
ਇਹਦੇ ਸਾਈਜ਼ ਵੱਡਾ ਹੋਰ ਵੀ ਹੋਊਗਾ।
ਚਾਚੇ ਕੋਲ।
ਇਦਾਂ ਦਾ?
ਵੱਡਾ ਵੱਡਾ।
ਇਹ ਤਾਂ ਦੂਸਰੇ ਆ ਗਏ ਆ ਨਾ ਯਾਰ, ਇੱਕ ਡਿਜ਼ਾਈਨ ਚ ਹੁੰਦੇ ਆ।
ਦੋਨੋਂ ਕੱਲੇ ਨਹੀਂ ਆਉਣੇ।
ਨਹੀਂ, ਸਟੀਲ ਚ ਪਲੱਸ ਕੱਚ ਵਾਲਾ ਕੰਬੀਨੇਸ਼ਨ ਜਿਹਾ ਹੁੰਦਾ ਉਹ।
ਕੋਈ ਜਾਂ ਤਾਂ ਆਰਟੀਕਲ ਦੀ ਫੋਟੋ ਹੋਵੇ।
ਆਰਟੀਕਲ ਦੀ ਫੋਟੋ ਮੰਗਵਾ ਲੈਣਾ ਫਿਰ ਮੈਂ। ਸੋ ਅਸੀਂ ਲੈ ਲਿਆ ਸਮਾਨ, ਲੈਣ ਤਾਂ ਨਹੀਂ ਆਏ ਸੀ ਪਰ ਸਮਾਨ ਅਸੀਂ ਵਾਹਵਾ ਹੀ ਲੈਂਦੇ ਆ। ਆਹ ਦੇਖੋ ਪਿੱਛੇ ਲਿਫਾਫੇ ਭਰੇ ਪਏ ਆ।
ਦੇਖ ਕੇ ਜੀ ਕਰਿਆ ਹੁੰਦਾ ਲੈਣ ਨੂੰ।
ਹਾਂ, ਤੇ ਘਰੇ ਜਾ ਕੇ ਕੁਛ ਸਰਵ ਕਹਿੰਦੀ ਸੀਗੀ ਲਿਆਉਣਾ ਵਾ, ਕੁਛ ਸਾਨੂੰ ਵਧੀਆ ਲੱਗਿਆ ਲੈ ਆਏ ਆ। ਹੁਣ ਘਰੇ ਜਾ ਕੇ ਦਿਖਾਵਾਂਗੇ ਤੁਹਾਨੂੰ ਵੀ ਕੀ ਕੀ ਸਮਾਨ ਲੈ ਕੇ ਆਏ। ਪਹਿਲਾਂ ਮੰਮੀ ਦਵਾਈ ਲੈ ਲਈ ਥੋੜੀ ਜਿਹੀ ਮੈਡੀਕਲ ਤੋਂ, ਤੇ ਫਿਰ ਚੱਲਦੇ ਹਾਂ ਹੁਣ ਘਰੇ ਆਪਾਂ। ਅਸੀਂ ਆ ਗਏ ਘਰੇ, ਉਹ ਦੇਖ ਕੰਮ ਲੱਗੀ ਹੋਈ ਵਿਚਾਰੀ ਸਰਵ ਕੌਰ, ਸਰਵ ਕੌਰ, ਉਹ ਦੇਖ।
ਉਧਰ ਮਾਂਜਣੇ ਸਗੋਂ ਉਹਦੇ ਨਾਲ।
ਉਧਰ ਨਹੀਂ ਮੰਨਦੀ, ਇੱਥੇ ਮੰਨਦੀ।
ਨਹੀਂ ਨਹੀਂ, ਉਧਰ ਮਾਂਜ। ਮੈਂ ਇਹਨੂੰ ਕਹਿਣ ਦੇ ਚੇਤਾ ਭੁੱਲ ਗਿਆ ਸਗੋਂ।
ਇਹ ਥੋੜਾ ਜਿਹਾ ਪਤਾ ਨੀ ਸਿਰ ਵਾਹੁੰਦੀ ਸੀ ਦੀਦੀ ਤੇ ਉੱਧਰ ਸੀਗੀ।
ਹੈਂ? ਹਾਂ ਹਾਂ, ਮੈਨੂੰ ਚੇਤਾ ਭੁੱਲ ਗਿਆ ਵੀ ਮੈਂ ਕਿਹਾ ਕਹਿੰਦੀ ਵੀ ਉੱਥੇ ਨਾ ਰੇਤੋਂ ਲੈ ਕੇ ਤੇ ਉਹ ਲਾ ਕੇ ਲੱਸੀ ਲਾ ਕੇ ਫੇਰ ਵਧੀਆ ਮਾਂਜ।
ਖਲਾਰਾ ਵੇਖ ਪਾਇਆ, ਕਿੰਨਾ ਖਲਾਰਾ ਪਾਇਆ।
ਨਹੀਂ ਨਹੀਂ, ਇਹ ਸਰਫ ਨਾਲ ਕਾਲੇ ਹੋ ਜਾਂਦੇ ਆ।
ਆਹ ਦੇਖੋ ਅਸੀਂ ਛੋਲੇ ਭਟੂਰੇ ਲੈ ਕੇ ਆਏ ਆ। ਕੰਮ ਕਰਦੀਆਂ ਸੀ, ਮੈਂ ਕਿਹਾ ਲੈ ਚੱਲੀਏ ਇਹਨਾਂ ਵਾਸਤੇ।
ਆ ਵੇਖੋ।
ਸਵਾਦ ਹੋਣਗੇ।
ਸੋਹਦੇ ਹੋਣੇ।
ਸੋ ਹੁਣ ਦਿਖਾਉਂਦੇ ਹਾਂ ਅਸੀਂ ਤੁਹਾਨੂੰ ਅਸੀਂ ਕੀ ਕੀ ਸਮਾਨ ਲੈ ਕੇ ਆਏ ਹਾਂ।
ਗੰਢ ਵਿੱਚ ਗਈ।
ਆਹ ਦੇਖੋ ਇੰਨਾ ਸਮਾਨ ਲੈ ਕੇ ਆਏ ਹਾਂ ਅਸੀਂ।
ਉਹਦੀ ਗੰਢ ਵਿੱਚ ਗਈ ਆ।
ਆਹ ਖੜ ਲਾ ਬਾਹਰ ਉਹਨਾਂ ਚ ਨਾ। ਆਹ ਦੇਖ, ਤੂੰ ਤਾਂ ਦੇਖਿਆ ਨਹੀਂ ਹੋਣਾ ਵੀ ਕੀ ਕੀ ਲੈ ਕੇ ਆਏ। ਖੋਲ ਕੇ ਦੇਖ, ਖੋਲ ਕੇ ਦੇਖ, ਇਹਨੂੰ ਦੇਖਣ ਤਾਂ ਦੇ ਖੋਲ ਕੇ
ਆ ਲੈ, ਆ ਵੇਖ, ਆ ਲੈ ਕੱਪ ਲਿਆ। ਆ ਵੇ।
ਦੇਖ।
ਲੂਣ ਵਾਲੀ ਹੈ ਵੇਖ ਚੰਗਦੀਆਂ ਆਪਣੇ।
ਘੈਂਟ ਆ ਨਾ?
ਹੂੰ।
ਕੋਈ ਗੱਲ ਨਹੀਂ, ਹੋ ਜਾਂਦਾ ਲੱਗ।
ਸਹੀ ਹੈ ਨਾ? ਲੂਣ ਮਿਰਚਾਂ ਵਾਲੀ ਆ ਆਹ।
ਲੂਣ ਦਾ ਨਹੀਂ ਲੱਗਦੀ ਤੇ।
ਸਹੀ ਨਹੀਂ?
ਹਾਂ, ਸਹੀ ਨਹੀਂ।
ਆਹ
ਹਾਂ।
ਕੱਪ ਚਾਹ ਗਰਮ ਹੀ ਨਹੀਂ ਹੁੰਦੀ, ਠੰਡੀ ਨਹੀਂ ਹੁੰਦੀ ਸੱਚ, ਗਰਮ ਕੀ ਹੈਂ
ਦਾ
ਉੱਥੇ ਠੰਡੀ ਕਰਕੇ ਪੀਣੀ ਹੁੰਦੀ।
ਨਹੀਂ, ਇਹ ਉੱਤੇ ਰੱਖ ਜਾਂਦਾ ਵਧੀਆ ਹੁੰਦਾ, ਟਿਕਾਣਾ ਹੁੰਦਾ ਉੱਤੇ।
ਪਈ ਤੇ ਰਹਿੰਦੀ ਇਹਦੇ ਵਿੱਚ। ਆਹ ਦੇਖ ਰੱਖ ਕੇ ਪਈ ਰਿਹਾ ਕਰੂ ਜੇ ਲੇਟ ਉੱਠਣਾ ਤਾਂ ਪਾ ਕੇ ਰੱਖ ਹੀ ਸਕਦੇ, ਇਹ 'ਚ ਕਿਹੜਾ ਖਰਾਬ ਹੋਣੀ ਆ।
ਹਾਂ ਹਾਂ, ਉੱਤੇ ਰਹਿੰਦੀ ਕਹਿੰਦੇ।
ਹੂੰ
ਹਾਂ, ਠੰਡੀ ਨਹੀਂ ਹੋਣੀ।
ਹਾਂ।
ਆਹ ਦੇਖ, ਇਹ ਸਾਡੇ ਗਲਾਸ ਕੱਚ ਦੇ, ਕੱਚ ਦੇ
ਮੈਂ ਤਾਂ ਕਹਿੰਦੀ ਛੇ ਲੈ ਲਾ, ਕਹਿੰਦਾ 100 ਰੁਪਏ ਦਾ।
ਦੇਖ ਕਿੰਨੇ ਸੋਹਣੇ ਲੱਗਦੇ, ਦੇਖ ਹਨਾ, ਸੋਹਣੇ ਆ ਨਾ।
ਹੂੰ।
ਮੰਮੀ ਕਹਿੰਦੀ ਕੋਲਡ ਡਰਿੰਕ ਨਹੀਂ ਪੈਂਦਾ। ਮੈਂ ਕੋਲਡ ਡਰਿੰਕ ਕਿਉਂ ਨਹੀਂ ਪੈਂਦਾ ਇਹਨਾਂ 'ਚ? ਬਹੁਤ ਵਧੀਆ ਪਊਗਾ।
ਨਹੀਂ ਲਵੀ, ਜਿਹੜਾ ਉਹ ਦੂਸਰੇ ਉਹ 900 ਦਾ, 800 ਦਾ, 800 ਦੂਸਰੇ ਉਹਦੇ ਉਹਦੇ ਡਿਜ਼ਾਈਨ ਸੀ, ਉੱਥੇ ਡਿਜ਼ਾਈਨ ਸੀ।
800 ਦਾ ਆ, 600 ਦਾ ਹੀ ਇੱਕ ਸੈੱਟ। ਕਿੰਨਾ ਕੁ ਮਹਿੰਗਾ। ਦੇਖ ਕੋਲਡ ਡਰਿੰਕ ਕਿੰਨਾ ਵਧੀਆ ਲੱਗੂ ਇਹ 'ਚ ਪਾਇਆ ਹੈ ਨਾ।
ਹੂੰ।
ਸਾਰਾ ਪੈਂਦਾ ਮੈਨੂੰ ਚੀਜ਼ ਵੀ ਲੱਗਦੀ ਆ।
ਦੰਦ ਕੀ ਕੱਢਦੀ?
ਹੈਂ? ਲੈ ਇਹਦੇ ਵਿੱਚ ਰੱਖ ਦੇ।
ਹੋਰ ਸੀ ਇਹ 'ਚ ਹੋਰ?
ਇੱਕ ਪਾਣੀ ਦਾ, ਪਾਣੀ ਵਾਲੀ ਪਾਣੀ।
ਆ ਜੀ ਇਹਦੇ ਨਾਲ ਦਾ ਹੀ ਆ, ਆਹ ਜਿਹੜਾ। ਆ ਇਹਦੇ ਨਾਲ ਦਾ ਹੀ ਆ ਸੇਮ। ਅਸੀਂ 12 ਲਿਆਂਦੇ ਆ। ਆ ਪੌਣੀ। ਪਾਣੀ ਵਾਲੀ, ਆ ਕਹਿੰਦੀ ਪੌਣੀ। ਪੌਣੀ ਦਿਖਾਈ ਇਹਦੀ।
ਚੇਤਾ ਆ ਗਿਆ ਉੱਥੇ। ਮੈਂ ਕਿਹਾ ਚੱਲ ਇਹਦੇ ਲਿਫਾਫੇ 'ਚ ਪਾ ਕੇ ਰੱਖ ਲਾਂ। ਲੋੜ ਹੋਵੇ ਕੱਢ ਲਾਂ।
ਇਹ ਲੈ ਟਾਈਟ ਕਰ ਲਿਆ ਵਾ। ਅੱਛਾ, ਖੋਲ ਤਾ। ਆ ਲਿਆਂਦੇ ਜੀ ਅਸੀਂ ਕੱਪ।
ਮੈਨੂੰ ਤਾਂ ਸੋਹਣੇ ਲੱਗੇ ਅੱਗੇ ਤੇਰਾ। ਪਤਾ ਨਹੀਂ ਕਿਵੇਂ ਲੱਗਦਾ?
ਇਹ ਦੇਖ।
ਚੀਨੀ ਉਹ ਦੂਸਰੇ ਆ।
ਸੋਹਣੇ ਆ?
ਦੀਦੀ ਦੇ ਘਰ ਆਪਣੇ ਕਿਹਦੇ ਘਰ ਆ?
ਨਹੀਂ, ਆ ਸਹੀ ਹੈ। ਉਹ ਮੋਟੇ ਵੀ ਜ਼ਿਆਦੇ ਆ।
ਮੋਟੇ, ਹਾਂ, ਉਹ ਮੈਨੂੰ ਤਾਂ ਚਾਹ ਹੀ ਨਹੀਂ ਸਵਾਦ ਲੱਗਦੀ ਉਹਨਾਂ ਚ, ਮੋਟਿਆਂ ਚ।
ਮੋਟਿਆਂ ਚ ਨਹੀਂ ਪੀਤੀ।
ਨਹੀਂ ਪੀਤੀ ਜਾਂਦੀ।
ਪੁਰਾਣੇ ਜਿਹੇ ਲੱਗਦੇ, ਉਹ ਵੀ ਬੜੇ ਸੋਹਣੇ ਲੱਗਦੇ, ਉਹ ਨਵੇਂ ਪ੍ਰਿੰਟ ਬਣਿਆ।
ਮਾਰਬਲ ਦੇ ਆ, ਵਧੀਆ ਏ।
ਹਾਂ।
ਆ ਮੈਨੂੰ ਉੱਥੇ ਪਏ ਸੀ, ਸੋਹਣੇ ਲੱਗਦੇ।
ਆ ਦੇਖੋ, ਆਹ ਅਸੀਂ ਕੱਪ ਲੈ ਕੇ ਆਂਦੇ। ਹੋਰ ਕੀ ਸੀ? ਆਹ ਰੋਟੀਆਂ ਵਾਲਾ ਕੀ ਸੀਗਾ? Hot case. Hot case ਕਹਿੰਦੇ, ਹੋਟ ਕੇਸ ਕਹਿੰਦੇ।
ਚਪਾਤੀ ਬਾਕਸ।
ਚਪਾਤੀ ਬਾਕਸ। ਵੱਡਾ ਲਿਆਂਦਾ ਚਪਾਤੀ ਬਾਕਸ।
ਨਿੱਕਾ ਤਾਂ ਹੈਗਾ ਹੀ ਆ। ਰਾਈਸ ਪਾ ਲਓ ਉਹਦੇ ਵਿੱਚ। ਏਦਾਂ ਦਾ ਲੈਣਾ। ਠੀਕ ਹੈ।
ਸਹੀ ਹੈ ਵੱਡਾ ਨਾ। ਆ ਦੇਖ ਇੱਦਾਂ, ਇੱਦਾਂ ਚੱਕ ਕੇ ਇੱਧਰ ਰੱਖ ਲਓ। ਆ ਲਿਆਂਦਾ।
ਦੋਵਾਂ ਚ ਪਾ ਲਵੇ ਜ਼ਿਆਦਾ ਹੀ ਦੋਵਾਂ ਚ ਪਾ ਲਵੇ।
ਤੇ ਆਹ ਇੰਨਾ ਸਮਾਨ ਲਿਆਂਦਾ। ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਮਾਨ ਕਿਵੇਂ ਲੱਗਿਆ। ਵੈਸੇ ਸਾਰਾ ਥੋੜ੍ਹਾ ਹੀ ਲਿਆਂਦਾ ਸਮਾਨ, ਅਸੀਂ ਲੈਣ ਨਹੀਂ ਗਏ ਸੀ, ਪਰ ਲਿਆਂਦਾ ਅਸੀਂ।
ਗਏ ਸੀ ਦਵਾਈ ਲੈਣ।
ਗਏ ਦਵਾਈ ਲੈਣ ਸੀ, ਪਰ ਅਸੀਂ ਆਹ ਲਿਆਂਦਾ ਸਮਾਨ ਬਹੁਤ ਸਾਰਾ। ਆਹ ਸਾਰਾ ਅੰਦਰ ਚੱਲੀ ਜਾਂਦਾ ਪ੍ਰੋਗਰੈਸ। ਆਹ ਡੱਬੇ ਰਹਿ ਗਏ ਬਸ, ਬਾਕੀ ਸਾਰਾ ਸਮਾਨ ਸੈੱਟ ਕਰਤਾ ਅੰਦਰ। ਆਹ ਦੇਖੋ, ਕੀਤਾ ਹੈ ਸਾਰਾ ਸੈੱਟ। ਤੇ ਬਸ ਡੱਬੇ ਰਹਿ ਗਏ ਕਰਨ ਵਾਲੇ। ਬਸ ਹੁਣ ਰੋਟੀ ਪਾਣੀ ਦਾ ਕਰਨਾ ਵਾ ਬਸ ਹੁਣ।
ਹੈਂ? ਸ਼ਾਇਦ ਆਈ ਜਾਂਦੀ ਆ।
ਰੱਖੀਏ, ਨਵੇਂ ਘਰ 'ਚ ਰੱਖਾਂਗੇ। ਤੇ ਹੁਣ ਬਸ ਕਰਨਾ ਰੋਟੀ ਪਾਣੀ ਵਾਲਾ ਕੰਮ, ਕੰਮ ਕੋਈ ਰਹਿ ਨਹੀਂ ਗਿਆ, ਸਬਜ਼ੀ ਵਾਲਾ ਕੰਮ ਕਰਨ ਲੱਗੇ ਹਾਂ ਹੁਣ। ਤੇ ਹੁਣ ਆਪਾਂ ਕਰਦੇ ਨੇ ਇਸ ਵਲੌਗ ਨੂੰ ਐਂਡ ਇੱਥੇ ਹੀ। ਤੇ ਹੁਣ ਬਸ ਰੋਟੀ ਪਾਣੀ ਬਣਾ ਕੇ ਖਾਣਾ ਹੀ ਆ, ਹੋਰ ਕੁਛ ਨਹੀਂ ਰਹਿ ਗਿਆ ਹੁਣ। ਤੇ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗਿਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੌਗ, ਤਦ ਤੱਕ ਲਈ ਧੰਨਵਾਦ, ਬਾਏ ਬਾਏ।